ਹਾਂਜੀ ਦੋਸਤੋ, ਨਮਸਕਾਰ। ਸਾਡੀ Kitchen garden ਦੇਖੋ। Kitchen garden 'ਚ ਆਹ ਦੇਖੋ ਪਾਲਕ ਲੱਗਾ ਸਾਡਾ, ਆਹ ਮੇਥੀ ਹੈ, ਆਹ ਧਨੀਆ ਲੱਗਾ, ਆਹ ਸਾਡੇ ਆਲੂ ਬੀਜੇ ਵੇ ਹੈ। ਇਹ ਆਲੂ ਬੀਜੇ ਹੋਏ ਨਵੇਂ ਤੇ ਪੁਰਾਣੇ ਆਲੂ, ਮਤਲਬ ਲਾਲ ਤੇ ਚਿੱਟੇ ਆਲੂ ਬੀਜੇ ਹੋਏ ਆ। ਆਹ ਸਾਡੀਆਂ ਮੂਲੀਆਂ, ਆਹ ਗੋਭੀ, ਆਹ ਦੇਖੋ ਕਿੰਨੀ ਨਿਕਲੀ ਆ, ਛੋਟੀ ਛੋਟੀ ਜਿਹੀ ਗੋਭੀ ਨਿਕਲੀ ਹੈ। ਆਹ ਦੇਖੋ ਇਹਦੇ ਚ ਆਹ ਨਿਕਲਦੀ ਜਾ ਰਹੀ ਹੈ। ਆਹ ਸਭ ਤੋਂ ਬੜਾ ਫੁੱਲ ਆਹ ਦੇਖੋ ਗੋਭੀ ਦਾ, ਇਹ ਆਹ ਵੇਖੋ ਕਿੱਡਾ ਵੱਡਾ ਫੁੱਲ। ਤੇ ਆਹ ਦੇਖੋ ਗੋਭੀ ਦਾ ਫੁੱਲ ਲੱਗਾ, ਠੀਕ ਹੈ। ਆਹ ਨਾਲ ਧਨੀਆ ਲੱਗਾ ਹੋਇਆ। ਆਹ ਸਾਡਾ ਲਸਣ, ਆਹ ਲਸਣ ਹੈ, ਆਹ ਲਸਣ ਲੱਗਾ ਹੋਇਆ, ਦੇਖ ਸਕਦੇ ਹੋ ਲਸਣ ਵੀ ਬਹੁਤ ਸਾਰਾ ਲੱਗਾ ਹੋਇਆ। ਆਹ ਹਰੀ ਮਿਰਚਾਂ ਦੀ ਆ ਕਟਿੰਗ ਕਰ ਕਰਤੀ ਹੈ ਹੁਣ ਇਸ ਵਕਤ, ਇਹ ਗਾਂਹ ਹੁਣ ਫੇਰ ਫੁੱਟ ਪੈਗੀ। ਆਹ ਲੱਗਿਆ ਸਾਡੇ ਬੈਂਗਣ, ਇਹ ਗੋਲ ਬੈਂਗਣ ਲੱਗਦੇ ਆ, ਇਹਦੇ 'ਚ ਉਹ ਲੰਬੇ ਬੈਂਗਣ ਲੱਗਦੇ ਆ। ਆਹ ਦੇਖੋ ਆਹ ਲੰਬੇ ਬੈਂਗਣ ਲੱਗਦੇ ਆ। ਤਾਂ ਕੜੀ ਪੱਤੇ ਦਾ ਦਰਖਤ ਹੈ ਜੋ ਕਿ ਛੋਟਾ ਜਿਹਾ ਗਮਲੇ 'ਚ ਲਾਇਆ ਸੀਗਾ, ਇਸ ਵਕਤ ਵਿਸ਼ਾਲ ਦਰਖਤ ਦੇਖੋ, ਦਰਖਤ ਟਾਈਪ ਬਣਦਾ ਜਾ ਰਿਹਾ। ਆਹ ਮਨੀ ਪਲਾਂਟ ਹੈ ਸਾਡਾ। ਆਹ ਨਿੰਬੂ ਦਾ ਪੌਦਾ ਹੈ, ਆਹ ਨਿੰਬੂ ਦਾ ਪੌਦਾ, ਠੀਕ ਹੈ। ਤੇ ਵਿੱਚ ਕਿਤੇ ਕਿਤੇ ਜਿਹੜਾ ਹੈਗਾ ਇਹ ਇਹਦੇ 'ਚ ਸਰ੍ਹੋਂ ਦਾ ਸਾਗ ਵੀ ਲੱਗਾ ਹੋਇਆ। ਤੇ ਆਓ ਹੁਣ ਤੁਹਾਨੂੰ ਮੂਲੀ ਜਿਹੜੀ ਹੈਗੀ ਆ ਤੋੜ ਕੇ ਦਿਖਾਉਂਦੇ ਆ, ਮੂਲੀ ਦਾ ਸਾਈਜ਼ ਕਿੱਡਾ ਹੋ ਚੁੱਕਾ ਆਪਣਾ ਮੂਲੀਆਂ। ਆਹ ਦੇਖੋ, ਆਹ ਸਾਡੀ ਮੂਲੀ ਹੈ, ਆਹ ਮੂਲੀ ਦਾ ਪੌਦਾ ਹੈ ਤੇ ਆਹ ਸਾਡੀ ਮੂਲੀ ਆ। ਦੇਖੋ, ਆਹ ਦੇਖੋ ਇਹ ਸਾਈਜ਼। ਹੁਣ ਆਪਾਂ ਇਹਨੂੰ ਪੱਟਦੇ ਹਾਂ। ਇਹ ਵਾਹ, ਆਹ ਦੇਖੋ, ਆਹ ਦੇਖੋ ਮੂਲੀ, ਆਹ ਮੂਲੀ ਦਾ ਸਾਈਜ਼ ਦੇਖੋ ਕਿੱਡਾ ਬੜਾ ਸਾਈਜ਼ ਹੈ। ਤੇ ਇੱਕ ਇਹਦਾ ਜਿਹੜਾ ਟੇਸਟ ਹੈ ਮੂਲੀ ਦਾ ਬਿਲਕੁਲ ਡਿਫਰੈਂਟ ਹੋਏਗਾ ਔਰ ਪਿਓਰ ਆਰਗੈਨਿਕ ਹੈ। ਇਹਦੇ 'ਚ ਕੋਈ ਅਸੀਂ ਰੇਹ ਸਪਰੇਅ ਵਗੈਰਾ ਕਿਸੇ ਕਿਸਮ ਦੀ ਕੁਛ ਨਹੀਂ ਕਰਦੇ ਗੇ। ਆਹ ਦੇਖੋ ਸਾਡੀ ਆਹ ਆਪਣਾ ਮੇਥੀ, ਜਦੋਂ ਇਹਨੂੰ ਆਪਾਂ ਆਲੂ ਮੇਥੀ ਬਣਾ ਕੇ ਖਾਂਦੇ ਹਾਂ ਜਾਂ ਪਰੌਂਠੇ ਵਗੈਰਾ ਖਾਂਦੇ ਹਾਂ, ਇਹਦਾ ਜਿਹੜਾ ਟੇਸਟ ਆ ਵੱਖਰਾ ਹੀ ਆਏਗਾ। ਆਹ ਦੇਖ ਸਕਦੇ ਹੋ ਆਹ ਪਾਲਕ, ਪਾਲਕ ਦੇਖੋ ਕਿੰਨਾ ਵਧੀਆ ਹੋਇਆ ਐਤਕੀ। ਤੇ ਹਜੇ ਛੋਟਾ ਹੈਗਾ, ਜਦੋਂ ਥੋੜ੍ਹਾ ਬੜਾ ਹੋਏਗਾ ਤਾਂ ਉੱਤੋਂ ਉੱਤੋਂ ਕੱਟ ਲਾਂਗੇ, ਫਿਰ ਇਹਦੇ 'ਚ ਫਿਰ ਥੋੜ੍ਹਾ ਜਿਹਾ ਥੱਲੋਂ ਨਿਕਲ ਆਏਗਾ। ਤੇ ਕਿਸ ਤਰ੍ਹਾਂ ਦੀ ਲੱਗੀ ਸਾਨੂੰ Kitchen garden ਸਾਡੀ, ਸਾਨੂੰ ਕਮੈਂਟਸ 'ਚ ਜ਼ਰੂਰ ਦੱਸਣਾ। ਤੇ ਅਗਰ ਤੁਹਾਨੂੰ ਵੀ ਸ਼ੌਂਕ ਹੈ ਆਪਣੇ ਇਸ ਤਰ੍ਹਾਂ Kitchen garden ਦਾ ਆਪਣੇ ਘਰੇ, ਜ਼ਰੂਰ ਇਸ ਤਰ੍ਹਾਂ ਦਾ ਭਾਵੇਂ ਆਪਦੇ ਗਮਲਿਆਂ 'ਚ ਕਰੋ। ਮੇਰੇ ਕੋਲ ਤਾਂ ਜਗ੍ਹਾ ਹੈ ਤੇ ਜਗ੍ਹਾ ਕਰਕੇ ਮੈਂ ਇਹਨੂੰ ਮਤਲਬ ਬਣਾ ਰਿਹਾ ਮੈਂ, ਇਸ ਤਰ੍ਹਾਂ ਦੇ ਮੈਨੂੰ ਸ਼ੌਂਕ ਹੈ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ।